ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਪਹਿਲਾਂ ਤਾਂ ਕਈ ਦਿਨਾਂ ਤੋਂ ਇੱਕ ਖਬਰ ਚੱਲ ਰਹੀ ਹੈ ਕਿ ਸਾਡੇ ਪੰਜਾਬ ਤੋਂ, ਫਰੀਦਕੋਟ ਜ਼ਿਲ੍ਹੇ ਤੋਂ ਇੱਕ ਅਗਨੀਵੀਰ ਅਕਾਸ਼ਦੀਪ ਸਿੰਘ ਦੀ ਜੰਮੂ ਕਸ਼ਮੀਰ ਦੇ ਵਿੱਚ ਬੇਵਕਤੀ ਬਹੁਤ ਹੀ ਭਿਆਨਕ ਮੌਤ ਹੋ ਜਾਂਦੀ ਹੈ ਤੇ ਉਹ ਇੱਥੇ ਉਹਦੀ ਡੈੱਡ ਬਾਡੀ ਆਉਂਦੀ ਹੈ ਤੇ ਉਸ ਦਾ ਸੰਸਕਾਰ ਤਾਂ ਹੋ ਜਾਂਦਾ ਹੈ, ਪਰ ਅਜੇ ਤੱਕ ਸਰਕਾਰ ਵੱਲੋਂ ਉਸ ਅਕਾਸ਼ਦੀਪ ਨੂੰ ਦੇਸ਼ ਦੇ ਸ਼ਹੀਦ ਦਾ ਦਰਜਾ ਨਹੀਂ ਮਿਲਿਆ। ਉਹ ਉਸ ਦੀ ਮਾਤਾ ਦੀਆਂ ਬੜੀਆਂ ਦਿਲ ਹਲੂਣਵੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਅੱਜ ਦਾ ਟ੍ਰਿਬਿਊਨ ਨੇ ਵੀ ਉਹਦੀ ਇੱਕ ਖਬਰ ਲਾਈ ਹੈ ਕਿ ਮੇਰਾ ਲੜਕਾ ਜਿਹੜਾ ਹੈ ਉਹ ਦੇਸ਼ ਲਈ ਜਾਨ ਕੁਰਬਾਨ ਕਰ ਗਿਆ, ਪਰ ਦੇਸ਼ ਵੱਲੋਂ ਇੱਕ ਜਿਹੜਾ ਸ਼ਹੀਦ ਦਾ ਦਰਜਾ ਹੈ ਉਹ ਉਸ ਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ ਤੇ ਕਿਸੇ ਨੇ ਮੇਰੇ ਬੇਟੇ ਦੀ ਸਾਰ ਕਿਉਂ ਨਹੀਂ ਲਈ? ਬਹੁਤ ਵੱਡੇ ਸਵਾਲ ਨੇ। ਵੱਡਾ ਸਾਰਿਆਂ ਤੋਂ ਸਭ ਤੋਂ ਵੱਡਾ ਸਵਾਲ, ਸਵਾਲਾਂ ਦਾ ਸਵਾਲ ਇਹ ਹੈ ਕਿ ਫੌਜ ਦੇ ਵਿੱਚ ਜਿਹੜੀ ਇਹ ਅਗਨੀਵੀਰ ਸਕੀਮ ਮੋਦੀ ਨੇ ਸ਼ੁਰੂ ਕੀਤੀ ਸੀ, ਇਹਦੇ ਉੱਤੇ ਪਹਿਲਾਂ ਤੋਂ ਵੀ ਸਵਾਲ ਉੱਠਦੇ ਰਹੇ ਹੈ। ਇੱਕ ਤਾਂ ਇਹ ਹੈ ਵੀ 4 ਸਾਲਾਂ ਬਾਅਦ ਬੰਦਿਆਂ ਬੱਚਿਆਂ ਨੂੰ ਭੇਜ ਦੇਣਾ ਵਾਪਸ ਬਹੁਤ ਵੱਡੀ ਗਿਣਤੀ 'ਚ। ਦੂਜਾ, ਜਿਹੜੇ ਕਿਤੇ ਕੋਈ ਅਜਿਹੀਆਂ ਦੁਰਘਟਨਾਵਾਂ ਹੁੰਦੀਆਂ ਨੇ, ਉਹਨਾਂ ਤੋਂ ਬਾਅਦ ਉਸ ਦਾ, ਉਹਦੇ ਪਰਿਵਾਰ ਦਾ ਕੋਈ ਹੋਰ ਸਰਕਾਰ ਵੱਲੋਂ ਜਾਂ ਫੌਜ ਵੱਲੋਂ ਵਾਲੀ ਵਾਰਸ ਨਹੀਂ ਬਣਿਆ ਜਾਂਦਾ। ਇਹ ਵੱਡਾ ਮੁੱਦਾ ਹੈਗਾ ਤੇ ਦੇਸ਼ ਭਰ ਦੇ ਵਿੱਚ ਪਹਿਲਾਂ ਵੀ ਇਹ ਮੰਗ ਉੱਠਦੀ ਰਹੀ ਹੈ ਵੀ ਇਹ ਸਕੀਮ ਰੱਦ ਕੀਤੀ ਜਾਣੀ ਚਾਹੀਦੀ ਹੈ। ਤੇ ਇਹ ਵੀ ਦੱਸਣਾ ਬਣਦਾ ਹੈ ਕਿ ਉਸ ਵਕਤ ਜਦੋਂ ਇਹ ਸਕੀਮ ਬਣੀ, ਉਦੋਂ ਜਿਹੜੇ ਫੌਜ ਦੇ ਮੁਖੀ ਸੀਗੇ, ਜਨਰਲ ਸੀਗੇ, ਜਨਰਲ MM ਨਰਵਾਣੇ, ਉਹਨਾਂ ਨੇ ਬਾਅਦ ਦੇ ਵਿੱਚ ਇੱਕ ਕਿਤਾਬ ਲਿਖੀ। ਉਸ ਕਿਤਾਬ ਦੇ ਵਿੱਚ ਜ਼ਿਕਰ ਕੀਤਾ ਵੀ ਸਾਨੂੰ ਵੀ, ਫੌਜ ਨੂੰ ਵੀ ਪਤਾ ਨਹੀਂ ਸੀ ਵੀ ਅਜਿਹੀ ਕੋਈ ਸਕੀਮ ਆ ਰਹੀ ਹੈ। ਸੋ ਅਜਿਹੀ ਸਕੀਮ ਜਿਹੜੀ ਨੂੰ ਆਪਾਂ ਸਿਰਫ ਮੋਦੀ ਸ਼ਾਹ ਦੀ ਸਕੀਮ ਕਹਿ ਸਕਦੇ ਹਾਂ, ਰਾਜਨਾਥ ਸਿੰਘ ਦੀ ਸਕੀਮ ਕਹਿ ਸਕਦੇ ਹਾਂ, ਸਰਕਾਰ ਦੀ ਜਾਂ ਦੇਸ਼ ਦੀ ਸਕੀਮ ਨਹੀਂ। ਇਸ ਸਕੀਮ ਨੂੰ ਰੱਦ ਕਰਨਾ ਚਾਹੀਦਾ ਹੈ ਤੇ ਅਕਾਸ਼ਦੀਪ ਨੂੰ ਤੁਰੰਤ ਜਿਹੜਾ ਹੈ ਉਹ ਸ਼ਹੀਦ ਦਾ ਦਰਜਾ ਦੇ ਕੇ ਜੋ ਉਹਨਾਂ ਦੀਆਂ ਸਹੂਲਤਾਂ ਬਣਦੀਆਂ ਨੇ ਉਹ ਉਸ ਨੂੰ, ਪਰਿਵਾਰ ਨੂੰ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਦੂਸਰੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਇਜ਼ਰਾਈਲ ਨੇ ਫਲਸਤੀਨ ਦੇ ਉੱਤੇ ਬਹੁਤ ਜ਼ਿਆਦਾ ਤਬਾਹੀ ਮਚਾਈ ਹੋਈ ਹੈ। 55,000 ਤੋਂ ਵੱਧ ਲੋਕ ਹੁਣ ਤੱਕ ਮਾਰੇ ਜਾ ਚੁੱਕੇ ਹੈ ਤੇ ਹਰ ਰੋਜ਼ ਦੀਆਂ ਖਬਰਾਂ ਹੁੰਦੀਆਂ ਨੇ। ਕੱਲ੍ਹ ਦੀ ਖਬਰ ਵੀ ਇਹੀ ਹੈ ਵੀ ਪਿਛਲੇ 24 ਘੰਟਿਆਂ ਦੇ ਵਿੱਚ 55 ਲੋਕਾਂ ਦੀ ਜਾਨ ਗਈ ਹੈ ਤੇ ਜਿਹੜੀ ਉੱਥੇ ਰਾਹਤ ਸਮੱਗਰੀ ਜਾਂਦੀ ਹੈ ਉਹਦਾ ਵੀ ਬੁਰਾ ਹਾਲ ਹੈ। ਇੱਥੋਂ ਤੱਕ ਕਿ ਬਹੁਤ ਸਾਰੇ ਪੱਤਰਕਾਰ ਵੀ ਇਹ ਦੱਸ ਰਹੇ ਹੈ ਵੀ ਜਿਹੜੀਆਂ ਉੱਥੇ ਖਾਣ ਪੀਣ ਦੀਆਂ ਚੀਜ਼ਾਂ ਨੇ ਉਹਨਾਂ ਦਾ ਇਸ ਤਰ੍ਹਾਂ ਦੀ ਘਾਟ ਪਈ ਹੋਈ ਹੈ ਵੀ ਸਾਰੇ ਦਿਨ 'ਚ ਬ੍ਰੈਡ ਇੱਕ ਵਾਰੀ ਮਿਲਦੀ ਹੈ, ਇੱਕ ਡੰਗ ਖਾਣਾ ਖਾਂਦੇ ਆ। ਇੱਕ ਪੱਤਰਕਾਰ ਆਪ ਦੱਸ ਰਹੀ ਹੈ ਵੀ ਮੈਂ ਵੀ ਇੱਕ ਡੰਗ ਰੋਟੀ ਖਾ ਕੇ ਗੁਜ਼ਾਰਾ ਕਰ ਰਹੀ ਹਾਂ, ਤਿੰਨ ਟਾਈਮ ਦੀ ਰੋਟੀ ਵੀ ਉੱਥੇ ਨਸੀਬ ਨਹੀਂ ਹੋ ਰਹੀ, ਬਹੁਤ ਹੀ ਬੁਰਾ ਹਾਲ ਹੋਇਆ ਹੋਇਆ ਹੈ।
ਤੇ ਇਜ਼ਰਾਈਲ ਨੇ ਐਲਾਨ ਕੀਤਾ ਵੀ ਮੈਂ ਹੁਣ ਇਹਦੇ ਤੇ ਕਬਜ਼ਾ ਹੀ ਕਰ ਲੈਣਾ ਹੈ। ਤੇ ਉਹ ਕਦੇ ਕੋਈ ਇਲਾਕਾ ਖਾਲੀ ਕਰਾ ਲਿਆ, ਕਦੇ ਕੋਈ ਕਰਾ ਲਿਆ, ਵੀ ਜਿਵੇਂ ਡੰਗਰ ਭੇਡਾਂ ਬੱਕਰੀਆਂ ਹੁੰਦੀਆਂ ਨੇ, ਵੀ ਇੱਥੋਂ ਦਵੱਲੀਆਂ ਦੂਜੇ ਖੇਤ 'ਚ ਭੇਜਤੀਆਂ, ਦੂਜੇ 'ਚੋਂ ਤੀਜੇ ਥਾਂ ਤੇ ਭੇਜਤੀਆਂ, ਤੀਜੀ ਤੋਂ ਚੌਥੀ ਥਾਂ ਤੇ ਭੇਜਤੀਆਂ, ਨਾਲੇ ਮਾਰੀ ਜਾਂਦੇ ਹੈ। ਇਸ ਤਰ੍ਹਾਂ ਦਾ ਹਾਲ, ਗੈਰ ਮਨੁੱਖੀ ਜਿਹੜੀਆਂ ਕਾਰਵਾਈਆਂ ਨੇ ਉਹ ਉੱਥੇ ਸਿਰੇ ਤੇ ਨੇ। ਹਾਲਾਂਕਿ ਇੰਗਲੈਂਡ, ਫਰਾਂਸ, ਕੈਨੇਡਾ ਵਗੈਰਾ ਉਸ ਇਜ਼ਰਾਈਲ ਦੀ ਸਪੋਰਟ ਕਰਦੇ ਰਹੇ ਹੈ ਸ਼ੁਰੂ ਤੋਂ, ਪਰ ਹੁਣ ਵੀ ਇੰਨਾ ਜ਼ੁਲਮ ਦੇਖ ਕੇ ਉਹਨਾਂ ਦੇ ਹੇਠਾਂ ਲੋਕਾਂ ਦੇ ਵਿੱਚ ਵੀ ਬਹੁਤ ਵੱਡਾ ਗੁੱਸਾ ਹੈ ਵੀ ਤੁਸੀਂ ਸਰਕਾਰਾਂ ਉਹਦੇ ਲਈ ਕੀ ਕਰ ਰਹੇ ਹੋ। ਤਾਂ ਉਹਨਾਂ ਨੇ ਕੱਲ੍ਹ ਕਿਹਾ ਵੀ ਉਹਨੂੰ ਇਹ ਜਿਹੜੀ ਬਿਲਕੁਲ ਹੀ ਗੈਰ ਵਾਜਬ ਤੇ ਜਿਹੜੀ ਕੋਈ ਮੁਕਾਬਲੇ ਦੀ ਜੰਗ ਨਹੀਂ ਹੈ, ਗੈਰ ਮੁਕਾਬਲੇ ਦੀ ਜੰਗ ਹੈ, ਇਹ ਤੁਰੰਤ ਬੰਦ ਕਰਨੀ ਚਾਹੀਦੀ ਹੈ ਇਜ਼ਰਾਈਲ ਨੂੰ। ਇਹ ਹੁਣ ਉਹਨਾਂ ਨੇ ਵੀ ਕਹਿਣਾ ਸ਼ੁਰੂ ਕਰਤਾ, ਜਿਹੜੇ ਮੁਲਕ ਇਜ਼ਰਾਈਲ ਦੇ ਨਾਲ ਰਹੇ ਹੈ ਹੁਣ ਤੱਕ। ਤੇ ਉਹਨਾਂ ਨੇ ਕਿਹਾ ਵੀ ਜਿਹੜੀਆਂ ਮਨੁੱਖੀ ਜਿਹੜੀਆਂ ਸਹਾਇਤਾ ਦੀਆਂ ਗੱਲਾਂ ਨੇ, ਉਹਨਾਂ ਦੇ ਉੱਤੇ ਵੀ ਰੋਕਾਂ ਜਿਹੜੀਆਂ ਨੇ ਉਹ ਬੰਦ ਹੋਣੀਆਂ ਚਾਹੀਦੀਆਂ ਨੇ। ਸੋ ਹੁਣ ਇਹ ਇੱਧਰ ਨੂੰ ਤੁਰੀ ਹੈ ਗੱਲ ਕਹਾਣੀ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਕਿ ਕੱਲ੍ਹ ਪ੍ਰੋਫੈਸਰ ਅਲੀ ਖਾਨ ਮਹਿਮੂਦਾਬਾਦ ਜਿਹੜੇ ਹੈ, ਜਿਨ੍ਹਾਂ ਨੂੰ ਸੋਨੀਪਤ ਦੀ ਜਿਹੜੀ ਯੂਨੀਵਰਸਿਟੀ ਹੈ, ਅਸ਼ੋਕਾ ਯੂਨੀਵਰਸਿਟੀ, ਉੱਥੇ ਪੋਲੀਟੀਕਲ ਸਾਇੰਸ ਦੇ ਪ੍ਰੋਫੈਸਰ ਨੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੋ FIRs ਨੇ ਉਹਦੇ ਉੱਤੇ। ਤੇ ਕੱਲ੍ਹ ਉੱਥੋਂ ਦੀ ਅਦਾਲਤ ਨੇ, ਲੋਕਲ ਅਦਾਲਤ ਨੇ ਉਹਨੂੰ 14 ਦਿਨ ਦੀ ਜਿਹੜੀ ਹੈ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈਗਾ। ਤੇ ਦੂਜੇ ਬੰਨੇ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪਰਸੋਂ ਇਹ ਮਸਲਾ ਚੁੱਕਿਆ ਗਿਆ ਸੀ ਤੇ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਇਸ ਨੂੰ ਅਸੀਂ ਸੁਣਾਂਗੇ ਤੇ ਅੱਜ ਉਹਦੇ ਤੇ ਸੁਣਵਾਈ ਹੋਣੀ ਹੈ। ਦੇਖਦੇ ਹਾਂ ਕਿਹੜੇ ਬੈਂਚ ਕੋਲ ਸੁਣਵਾਈ ਜਾਂਦੀ ਹੈ ਤੇ ਕਿਸ ਤਰ੍ਹਾਂ ਨਾਲ ਉਹਨੂੰ ਕੋਈ ਰਾਹਤ ਮਿਲਦੀ ਹੈ ਜਾਂ ਕੀ ਹੁੰਦਾ ਹੈ, ਇਹ ਗੱਲ ਦੇ ਉੱਤੇ ਸਾਰਿਆਂ ਦੀ ਨਿਗਾਹ ਹੋਊਗੀ। ਤੇ ਦੂਜੇ ਪਾਸੇ ਅੱਜ ਹੀ ਸੁਪਰੀਮ ਕੋਰਟ ਹੈ ਜਿਹੜੀ, ਜਸ਼ਵੰਤ ਵਰਮਾ ਜਿਹੜੇ ਦਿੱਲੀ ਹਾਈ ਕੋਰਟ ਦੇ ਜੱਜ, ਜਿਨ੍ਹਾਂ ਦੇ ਘਰੋਂ ਕਰੋੜਾਂ ਰੁਪਇਆਂ ਦੇ ਜਲੇ ਹੋਏ, ਅੱਧ ਜਲੇ ਹੋਏ ਨੋਟ ਮਿਲੇ ਸੀ, ਸਭ ਨੇ ਉਹ ਦੱਥੀਆਂ ਦੇਖੀਆਂ ਨੇ। ਉਹਦਾ ਘਾਲਾ ਮਾਲਾ ਜਿਹਾ ਕਰਨ ਦੀ ਕੋਸ਼ਿਸ਼ ਹੋਈ ਸੀਗੀ, ਪਰ ਫਿਰ ਵੀ ਇੱਕ ਕਮੇਟੀ ਬਣੀ ਸੀ। ਉਸ ਕਮੇਟੀ ਨੇ ਮੁੱਢਲੇ ਤੌਰ ਤੇ ਉਹਨੂੰ ਦੋਸ਼ੀ ਪਾਇਆ ਹੈ ਤੇ ਉਸ ਦੇ ਵਿਰੁੱਧ ਸੁਪਰੀਮ ਕੋਰਟ ਦੇ ਵਿੱਚ ਇੱਕ ਵਕੀਲ ਨੇ, ਨੇਦੁਮਪਾਰਾ ਨੇ ਤੇ ਤਿੰਨ ਹੋਰ ਵਕੀਲਾਂ ਨੇ ਉੱਥੇ ਪਟੀਸ਼ਨ ਪਾ ਕੇ ਕਿਹਾ ਸੀ ਕਿ ਇਸ ਜਸਟਿਸ ਜਸਵੰਤ ਵਰਮਾ ਦੇ ਉੱਤੇ ਜਿਹੜਾ ਹੈ ਉਹ FIR ਦਰਜ ਹੋਣੀ ਚਾਹੀਦੀ ਹੈ। ਉਹਦੇ ਉੱਤੇ ਵੀ ਅੱਜ ਜਿਹੜੀ ਹੈ ਮਾਨਯੋਗ ਸੁਪਰੀਮ ਕੋਰਟ ਨੇ ਸੁਣਵਾਈ ਕਰਨੀ ਹੈ ਤੇ ਕੀ ਬਣਦਾ ਹੈ, ਇਸ ਨੂੰ ਦੇਖਣਾ ਬਹੁਤ ਲਾਜ਼ਮੀ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ। ਲਾਸਟ ਗੱਲ ਤੁਹਾਡੇ ਨਾਲ ਇੱਕ ਅੱਜ ਸਾਇੰਟਿਸਟ ਦੀ ਗੱਲ ਕਰਦੇ ਹਾਂ। ਕੱਲ੍ਹ ਇੱਕ ਬਹੁਤ ਹੀ ਦੇਸ਼ ਦੇ ਮਹਾਨ ਸਾਇੰਸਦਾਨ ਡਾਕਟਰ ਜਯੰਤ ਨਾਰਲੀਕਰ, ਉਹ ਸਾਨੂੰ ਵਿਛੋੜਾ ਦੇ ਗਏ ਹੈ।
ਡਾਕਟਰ ਜਯੰਤ ਨਾਰਲੀਕਰ ਜਿਹੜੀ ਹੈ ਸਾਡੀ ਸਪੇਸ ਸਾਇੰਸ ਦੇ, ਐਸਟ੍ਰੋਫਿਜ਼ਿਕਸ ਦੇ, ਸਾਡੀ ਇਸ ਸ੍ਰਿਸ਼ਟੀ ਦੀ ਹੋਂਦ ਕਿਵੇਂ ਹੋਈ, ਉਹ ਕਿਵੇਂ ਬਣ ਰਹੀ ਹੈ, ਕਿਵੇਂ ਵਿਗੜ ਰਹੀ ਹੈ, ਸਾਰਾ ਕੁਝ ਇਹਦੇ ਉੱਤੇ ਉਹ ਦੁਨੀਆ ਭਰ ਦੇ ਵੱਡੇ ਜਿਹੜੇ ਸਾਇੰਸਦਾਨ ਨੇ ਉਹਨਾਂ ਦੇ ਵਿੱਚ ਸ਼ਾਮਲ ਸੀਗੇ। ਉਹਨਾਂ ਦੇ ਨੇ ਭਾਰਤ ਦੇ ਵਿੱਚ ਇੱਕ ਕੇਂਦਰ ਸਥਾਪਿਤ ਕੀਤਾ ਜਿਹਦਾ ਨਾਂ ਆਈਯੂਕਾ ਹੈ, IUCAA, Inter University Centre for Astronomy and Astrophysics, Pune ਦੇ ਵਿੱਚ ਉਹਨਾਂ ਨੇ ਸਥਾਪਿਤ ਕੀਤਾ ਸੀ। ਤੇ ਭਾਰਤ ਦਾ ਜਿਹੜਾ ਸਪੇਸ ਦੇ ਖੇਤਰ ਦੇ ਵਿੱਚ ਹੋਰ ਜਿਹੜੀ ਇਸਰੋ ਦਾ ਹੈਗਾ ਯੋਗਦਾਨ, ਉਹ ਟੈਕਨੋਲੋਜੀ ਦੇ ਪੱਖ ਤੋਂ ਹੈ, ਜਿਹੜਾ ਥਿਓਰੈਟੀਕਲ ਪੱਖ ਤੋਂ ਹੈ, ਸਿਧਾਂਤਕ ਰੂਪ ਦੇ ਵਿੱਚ ਇਸ ਯੂਨੀਵਰਸ ਦੇ ਬਾਰੇ, ਬ੍ਰਹਿਮੰਡ ਦੇ ਬਾਰੇ 'ਚ ਉਹ ਡਾਕਟਰ ਜਯੰਤ ਨਾਰਲੀਕਰ ਦਾ ਹੈਗਾ ਤੇ ਆਯੂਕਾ ਦਾ ਹੈ। ਤੇ ਉਹ ਇੱਕ ਉਹ ਸਾਇੰਟਿਸਟ ਨੇ, ਜਦੋਂ ਵਾਜਪਾਈ ਸਾਹਿਬ ਦੀ ਜਿਹੜੀ ਪਹਿਲੀ ਸਰਕਾਰ ਜਦੋਂ ਬਣੀ ਤੇ ਉਹਦੇ ਵਿੱਚ ਡਾਕਟਰ ਮੁਰਲੀ ਮਨੋਹਰ ਜੋਸ਼ੀ, ਜਿਹੜੇ ਖੁਦ ਇੱਕ ਵਿਗਿਆਨੀ ਨੇ, ਉਹ ਇੱਕ ਜਦੋਂ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਜਿਹੜੀ ਜੋਤਿਸ਼ ਵਿਗਿਆਨ ਹੈ, ਇਸ ਨੂੰ ਇੱਕ ਵਿਸ਼ੇ ਦੇ ਤੌਰ ਤੇ ਦੇਸ਼ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਾਇਆ ਜਾਵੇ। ਉਹਦੇ ਤੇ ਬੜੀ ਵੱਡੀ ਬਹਿਸ ਹੋਈ। ਉਹਨਾਂ ਦੇ ਵਿੱਚ ਮੁੱਖ ਜਿਹੜੇ ਮੋਹਰੀਆਂ ਕਤਾਰਾਂ ਦੇ ਵਿੱਚ ਖੜ੍ਹ ਕੇ ਜਿਨ੍ਹਾਂ ਨੇ ਇਸ ਦਾ ਵਿਰੋਧ ਕੀਤਾ, ਕਿਉਂਕਿ ਉਹ ਆਪ ਐਸਟ੍ਰੋਫਿਜ਼ਿਕਸ ਤੇ ਐਸਟ੍ਰੋਨੋਮੀ ਦੇ ਮਾਹਰ ਸੀਗੇ, ਉਹਨਾਂ ਨੇ ਇਹਦਾ ਡਟ ਕੇ ਵਿਰੋਧ ਕੀਤਾ ਵੀ ਇਹ ਜਿਹੜੀ ਹੈਗੀ ਹੈ ਜੋਤਿਸ਼ ਵਿਗਿਆਨ, ਇਹ ਵਿਗਿਆਨ ਹੀ ਹੈ ਨਹੀਂ। ਉਹਨਾਂ ਦੇ ਵਿਰੋਧ ਦੇ ਕਰਕੇ ਉਹਨਾਂ ਨੇ ਇੱਕ ਅੱਧੀ ਥਾਂ ਤੇ ਤਾਂ ਕੁਝ ਸ਼ੁਰੂ ਕਰ ਸਕੇ, ਪਰ ਮੁਰਲੀ ਮਨੋਹਰ ਜੋਸ਼ੀ ਉਹਨਾਂ ਦੀਆਂ ਜਿਹੜੀਆਂ ਸੁਪਨੇ ਸੀਗੇ ਉਹ ਢਹਿ ਢੇਰੀ ਹੋ ਗਏ ਸੀ। ਸੋ ਅਜਿਹੇ ਸਾਇੰਸਦਾਨ ਦੇ ਤੁਰ ਜਾਣ ਤੇ ਅਸੀਂ ਉਹਨਾਂ ਨੂੰ ਆਪਣੇ ਵੱਲੋਂ ਵੀ ਇੱਕ ਪ੍ਰਣਾਮ ਕਰਦੇ ਹਾਂ। ਦੂਸਰਾ ਦੋਸਤੋ, ਉਹਨਾਂ ਨੇ ਜਿਹੜੇ ਉਹਨਾਂ ਦੇ PhD ਦੇ ਗਾਈਡ ਸੀਗੇ ਡਾਕਟਰ ਫਰੈਡ ਹੋਇਲ, ਉਹਨਾਂ ਦੇ ਨਾਲ ਮਿਲ ਕੇ ਉਸ ਟਾਈਮ ਜਿਹੜੀ ਬਿਗ ਬੈਂਗ ਥਿਊਰੀ ਹੈ ਵੀ ਵੱਡੇ ਧਮਾਕੇ ਦੇ ਨਾਲ ਸਾਰਾ ਜਿਹੜਾ ਬ੍ਰਹਿਮੰਡ ਹੈ ਉਹ ਬਣਿਆ ਹੈ, ਉਸ ਥਿਊਰੀ ਦੀਆਂ ਕੁਛ, ਕਿਉਂਕਿ ਹਰ ਇੱਕ ਥਿਊਰੀ ਆਪਣੇ ਆਪ 'ਚ ਪਰਫੈਕਟ ਨਹੀਂ ਹੈ, ਉਹਦੇ 'ਚ ਕੁਛ ਨਾ ਕੁਛ ਗੱਲਾਂ ਵਿਗਿਆਨਕ ਪੱਖ ਤੋਂ ਦੇਖੀਆਂ ਜਾਂਦੀਆਂ ਨੇ। ਉਹਦੇ ਜਿਹੜੀ ਬਦਲਵੇਂ ਤੌਰ ਤੇ ਇੱਕ ਸਿਧਾਂਤ ਦਿੱਤਾ ਗਿਆ ਜਿਹਨੂੰ ਸਟੈਡੀ ਸਟੇਟ ਥਿਊਰੀ ਕਹਿੰਦੇ ਹੈ, ਉਹ ਆਪਣੇ ਗਾਈਡ ਦੇ ਨਾਲ ਮਿਲ ਕੇ ਇਹਨਾਂ ਨੇ ਉਹ ਥਿਊਰੀ ਦਿੱਤੀ। ਉਹਦੇ 'ਚ ਆਇਨਸਟਾਈਨ ਦੀ ਜਿਹੜੀ ਥਿਊਰੀ ਆਫ ਰੈਲੇਟਿਵਿਟੀ ਹੈ, ਇੱਕ ਸਪੈਸ਼ਲ ਹੈ, ਇੱਕ ਜਨਰਲ ਹੈ। ਜਨਰਲ ਥਿਊਰੀ ਆਫ ਰੈਲੇਟਿਵਿਟੀ ਨੂੰ ਤੇ ਉਹਦੀਆਂ ਜਿਹੜੇ ਮੈਥ ਹੈ ਉਸ ਨੂੰ ਵਰਤ ਕੇ ਉਹਨਾਂ ਨੇ ਇਹ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਸੀ ਵੀ ਸੰਸਾਰ ਦੇ ਵਿੱਚ ਲਗਾਤਾਰ ਕੁਛ ਪਦਾਰਥ ਜਾਈ ਜਾਂਦਾ ਹੈ, ਕੁਛ ਆਈ ਜਾਂਦਾ ਹੈ, ਕੁਛ ਬਣੀ ਜਾਂਦਾ ਹੈ, ਇਸ ਤਰ੍ਹਾਂ ਦਾ ਲਗਾਤਾਰ ਹੈਗਾ। ਦੂਜਾ ਜਿਹੜੀ ਸਟੈਡੀ ਸਟੇਟ ਥਿਊਰੀ ਦਾ ਮਤਲਬ ਸੀਗਾ ਵੀ ਇਸ ਬ੍ਰਹਿਮੰਡ ਦੇ ਵਿੱਚ ਦੋ ਇੱਕ ਦੂਜੇ ਦੀਆਂ ਵਿਰੋਧੀ ਚੀਜ਼ਾਂ ਲਗਾਤਾਰ ਵਾਪਰਦੀਆਂ ਨੇ। ਜਿਹੜਾ ਪਦਾਰਥ ਹੈ ਕਿਸੇ ਵੀ ਗਲੈਕਸੀ ਦੇ ਵਿੱਚ ਕਹਿ ਲਓ, ਕਿਸੇ ਸਟਾਰ ਦੇ ਵਿੱਚ ਕਹਿ ਲਓ, ਤਾਰੇ ਦੇ ਵਿੱਚ ਕਹਿ ਲਓ, ਉਹ ਇੱਕ ਦੂਜੇ ਦੀ ਗੁਰੂਤਾ ਖਿੱਚ ਕਰਕੇ ਇੱਕ ਦੂਜੇ ਦੇ ਨੇੜੇ ਆਉਂਦਾ ਹੈ ਤੇ ਉਹਦੇ ਅੰਦਰ ਜਿਹੜੀਆਂ ਕਿਰਿਆਵਾਂ ਹੁੰਦੀਆਂ ਨੇ, ਬਹੁਤ ਜ਼ਿਆਦਾ ਤਾਪਮਾਨ ਹੈ, ਉਹਦੇ ਵਿੱਚ ਹਾਈਡਰੋਜਨ ਜਲ ਜਲ ਕੇ ਹੀਲੀਅਮ ਬਣਦੀ ਹੈ, ਬਾਕੀ ਚੀਜ਼ਾਂ ਬਣਦੀਆਂ ਨੇ, ਹੋਰ ਬਣਦੀਆਂ ਨੇ। ਉਹਦੇ 'ਚੋਂ ਬਹੁਤ ਵੱਡੀ ਗਿਣਤੀ 'ਚ ਊਰਜਾ ਨਿਕਲਦੀ ਹੈ। ਉਹ ਊਰਜਾ ਦੀਆਂ ਜਿਹੜੀਆਂ ਕਿਰਨਾਂ ਨੇ, ਉਹ ਉਹਨੂੰ ਫੈਲਾਉਣ ਦੀ ਕੋਸ਼ਿਸ਼ ਕਰਦੀਆਂ ਨੇ, ਗ੍ਰੈਵਿਟੀ ਉਹਨੂੰ ਸੰਗੋੜਨ ਦੀ ਕੋਸ਼ਿਸ਼ ਕਰਦੀ ਹੈ। ਇਹਨਾਂ ਦੋਨਾਂ ਦੇ ਵਿੱਚ ਲਗਾਤਾਰ ਸੰਘਰਸ਼ ਚੱਲਦਾ ਹੈਗਾ ਤੇ ਉਹਦੇ ਵਿੱਚੋਂ ਉਹਨਾਂ ਨੇ ਇੱਕ ਥਿਊਰੀ ਇਸ ਤਰ੍ਹਾਂ ਦੀ ਦਿੱਤੀ ਸੀ। ਅਸੀਂ ਦੁਬਾਰਾ ਫੇਰ ਇਸ ਮਹਾਨ ਸਾਇੰਸਦਾਨ ਦੇ ਮਹਾਨ ਕੰਮਾਂ ਨੂੰ ਪ੍ਰਣਾਮ ਕਰਦੇ ਹੋਏ ਉਹਨਾਂ ਨੂੰ ਆਪਣੇ ਵੱਲੋਂ ਵਿਗਿਆਨਕ ਅਲਵਿਦਾ ਕਹਿੰਦੇ ਹਾਂ। Ajj Di Gall 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।